ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਤੇ ਬੱਚੇ ਦਾ ਸੀਗਾ ਜਨਮ ਦਿਨ, ਤੇ ਜਨਮ ਦਿਨ ਦੀ ਖੁਸ਼ੀ ਦੇ ਵਿੱਚ ਲਿਆ ਕੇ ਦਿੱਤਾ ਉਹਨੂੰ ਗਿਫਟ। ਗਿਫਟ ਲਿਆ ਕੇ ਦਿੱਤਾ ਬਹੁਤ ਸੋਹਣਾ, ਤੇ ਬੱਚੇ ਨੂੰ ਬਹੁਤ ਪਸੰਦ ਆਇਆ ਸਾਡੇ ਸ਼ੇਰ ਨੂੰ। ਤੇ ਔਨਲਾਈਨ ਮੰਗਾਇਆ ਸੀਗਾ ਤੇ ਡੱਬਾ ਖੋਲ੍ਹਿਆ ਤੇ ਬਹੁਤ ਸੋਹਣਾ ਵਿੱਚੋਂ ਇਸ ਤਰ੍ਹਾਂ ਦਾ ਇੱਕ ਕਾਰ ਟਾਈਪ ਦਾ ਥੋੜ੍ਹਾ ਟੈਡੀ ਬੀਅਰ ਜਿਹਾ ਨਿਕਲਿਆ। ਬੜਾ ਸੋਹਣਾ ਸੀਗਾ, ਬੱਚਿਆਂ ਨੂੰ ਬੜਾ ਪਸੰਦ ਆਇਆ, ਖੁਸ਼ ਹੋਏ ਪੂਰੇ, ਬਾਗੋ ਬਾਗ ਸੀਗੇ ਵੀ ਨਵੀਂ ਖੇਡ ਮਿਲ ਗਈ, ਨਵੀਂ ਸਾਨੂੰ ਕਾਰ ਮਿਲ ਗਈ ਹੈ ਨਾ। ਅਤੇ ਚੀਜ਼ਾਂ ਇਹਦੀਆਂ ਸਾਰੀਆਂ ਅੱਡੋ ਅੱਡ ਸੀਗੀਆਂ, ਹੈਂਡਲ ਇਹਦਾ, ਸਟੇਅਰਿੰਗ ਜਿਹਾ ਅਤੇ ਅੱਡ ਅੱਡ ਸੀਗਾ, ਇਹਨੂੰ ਜੋੜਨਾ ਪਿਆ ਬਾਅਦ ਵਿੱਚ, ਅਤੇ ਜੋੜਨ ਵਾਸਤੇ ਬਹੁਤ ਦਿਮਾਗ ਲੱਗਿਆ। ਇਹ ਅਕਸਰ ਜੁੜਿਆ ਜੁੜਾਇਆ ਹੁੰਦਾ ਤਾਂ ਸੌਖਾ ਸੀਗਾ, ਫਿਰ ਆਪ ਨੂੰ ਜੋੜਨਾ ਬਹੁਤ ਔਖਾ ਜਿਹਾ ਲੱਗਿਆ ਵੀ ਕਿਵੇਂ ਜੁੜਨਾ ਕਿਵੇਂ ਨਹੀਂ। ਪੁੱਠਾ ਸਿੱਧਾ ਪਹਿਲਾਂ ਲਾ ਲਾ ਕੇ ਵੇਖੀ ਗਏ ਅਤੇ ਢੋਅ ਜਿਹਾ ਇਹਦਾ ਲਾ ਲਾ ਕੇ ਵੇਖੀਏ, ਗੁੜੀਆ ਸਾਡੀ ਲਾ ਕੇ ਵੇਂਹਦੀ ਸੀ, ਪੁੱਠਾ ਹੀ ਲਾਈ ਗਈ। ਫਿਰ ਆਪ ਹੱਥ 'ਚ ਫੜਿਆ ਆਪ ਸਮਾਨ ਅਤੇ ਆਪ ਲਾਉਣਾ ਪਿਆ। ਫਿਰ ਸਟੇਅਰਿੰਗ ਨੂੰ ਸੈੱਟ ਕੀਤਾ ਅਤੇ ਉੱਪਰ ਇਹਦਾ ਜਿਹੜਾ ਸਟੇਅਰਿੰਗ ਬਣਿਆ ਸੀਗਾ ਉਹ ਲਾਇਆ ਉੱਤੇ, ਅਤੇ ਸਟੇਅਰਿੰਗ ਦੇ ਵਿੱਚ ਪੀਪਣੀ ਜਿਹੀ ਲੱਗੀ ਹੋਈ ਸੀ ਅਤੇ ਬੜਾ ਵਧੀਆ ਹਾਰਨ ਟਾਈਪ ਹਾਰਨ ਵੱਜਦਾ ਸੀ ਉੱਤੇ। ਅਤੇ ਲਾ ਕੇ ਇਹਨੂੰ ਪਹਿਲਾਂ ਦੇਖਿਆ ਕਿਸ ਤਰ੍ਹਾਂ ਲੱਗਣਾ ਅਤੇ ਪੁੱਠਾ ਸਿੱਧਾ ਜਿਹਾ ਲਾ ਕੇ ਕੇਰਾਂ ਇਹਨੂੰ ਸੈੱਟ ਕੀਤਾ, ਨਟ ਨੁਟ ਜਿਹੇ ਲਾਏ ਇਹਦੇ। ਅਤੇ ਬੱਚਿਆਂ ਨੂੰ ਬੜਾ ਸ਼ੌਂਕ ਸੀਗਾ, ਪੂਰਾ ਚਾਅ ਸੀਗਾ ਵੀ ਮੈਂ ਕੇਰਾਂ ਜਲਦੀ ਜਲਦੀ ਹਾਰਨ ਵਜਾ ਦਿਆਂ, ਉੱਤੇ ਬਹਿ ਜਾਂ। ਆਪ ਹੀ ਢੋਅ ਲਾ ਲਾ ਕੇ ਦੇਖੀ ਜਾਂਦਾ ਸੀ ਵੀ ਮੈਂ ਢੋਅ ਲਾ ਲਾਂ ਦਵਾ ਦਵ, ਬਸ ਵੀ ਹੁਣ ਮੈਂ ਤੋਰ ਲਾਂ ਇਹਨੂੰ। ਅਤੇ ਬੱਚਿਆਂ ਨੂੰ ਛੋਟੀਆਂ ਛੋਟੀਆਂ ਚੀਜ਼ਾਂ ਦੇ ਵਿੱਚੋਂ ਬਹੁਤ ਖੁਸ਼ੀ ਮਿਲਦੀ ਹੈ, ਅਤੇ ਬੱਚਿਆਂ ਨਾਲ ਮਿੱਤਰੋ ਟਾਈਮ ਥੋੜ੍ਹਾ ਜਿਹਾ ਸਪੈਂਡ ਕਰਨਾ ਚਾਹੀਦਾ ਆਪਾਂ ਨੂੰ, ਅਤੇ ਆਪਦੇ ਆਪਦੇ ਬੱਚਿਆਂ ਨਾਲ 10 ਮਿੰਟ ਕੱਢਿਆ ਕਰੋ ਅਤੇ ਇਹਨਾਂ ਨੂੰ ਖੁਸ਼ੀ ਮਿਲਦੀ ਹੈ ਇਹਦੇ ਨਾਲ। ਫੇਰ ਹੀ ਇਹਨਾਂ ਦਾ ਦਿਮਾਗ ਜਿਹੜਾ ਆਪਣੇ ਮਾਪਿਆਂ ਦੇ ਨਾਲ ਮਤਲਬ ਮਿਲਦਾ। ਅਤੇ ਮੋਬਾਇਲਾਂ ਮਬੂਲਾਂ ਦਾ ਖਹਿੜਾ ਛਡਾਇਆ ਕਰੋ ਬੱਚਿਆਂ ਨੂੰ, ਇਸ ਤਰ੍ਹਾਂ ਦੀਆਂ ਖੇਡਾਂ ਲਿਆ ਕੇ ਦਿਆ ਕਰੋ। ਅਤੇ ਸੀਟ ਦੇ ਥੱਲੇ ਇਹਦੇ ਥੋੜ੍ਹਾ ਜਿਹਾ ਸਪੇਸ ਬਣੀ ਹੋਈ ਆ, ਮਤਲਬ ਡਿੱਗੀ ਬਣੀ ਹੋਈ ਆਪਾਂ ਕਹਿ ਸਕਦੇ ਹਾਂ। ਅਤੇ ਹਾਰਨ ਜਿਹਾ ਜਿਹੜਾ ਇਹਦਾ ਸਟੇਅਰਿੰਗ ਦੇ ਉੱਤੇ ਲੱਗਿਆ, ਉੱਤੇ ਬਹਿ ਕੇ ਵਧੀਆ ਚੱਲਦਾ ਅਤੇ ਵਧੀਆ ਬੱਚਿਆਂ ਨੂੰ ਪਸੰਦ ਬਹੁਤ ਆਇਆ ਅਤੇ ਬੜੀ ਖੁਸ਼ੀ ਹੋਈ, ਬਹੁਤ ਭਜਾਇਆ ਫਿਰ ਬਾਅਦ ਵਿੱਚ ਇਹਨਾਂ ਨੇ। ਅਤੇ ਦੇਖੋ ਵੀ ਸਾਨੂੰ ਟਾਇਟ ਵੀ ਨਹੀਂ ਕਰਨ ਦਿੰਦਾ ਸੀਗਾ, ਨਟ 'ਤੇ ਦਬਾ ਦਬ ਲੱਗਿਆ ਪਿਆ ਸੀ ਵੀ ਦਬਾ ਦਬ ਨੱਪ ਦਿਆਂ ਕੰਮ। ਅਤੇ ਫਿਰ ਹੌਲੀ ਹੌਲੀ ਪਿਛਲੀ ਸੀਟ ਜਿਹੀ ਜਿਹੜੀ ਆ ਢੋਅ ਲਾਇਆ ਉਹਦਾ, ਹੈਂਡਲ ਕੱਸਤਾ, ਲਾਈਟਾਂ ਲੂਟਾਂ ਜਗਦੀਆਂ ਸੀਗੀਆਂ, ਸੁੱਚ ਲੱਗੀ ਹੋਈ ਸੀ ਮੂਹਰੇ, ਲਾਈਟਾਂ ਜਗਦੀਆਂ ਸੀ। ਬੜਾ ਵਧੀਆ ਇਹਦਾ ਸਿਸਟਮ ਸੀਗਾ, ਕਾਫੀ ਵਧੀਆ ਕੁਆਲਿਟੀ ਸੀਗੀ, ਵਧੀਆ ਸਖਤ ਪਲਾਸਟਿਕ ਇਹ ਵੀ ਟੁੱਟਣ ਭੱਜਣ ਤੋਂ ਹੋ ਸਕਦਾ ਵੀ ਛੇਤੀ ਬਚ ਹੀ ਜਾਵੇ। ਅਤੇ ਫਿਰ ਸ਼ੇਰ ਬਹਿ ਗਿਆ ਉੱਪਰ ਅਤੇ ਟਾਇਟ ਕਰਨ ਦੇ ਵਿੱਚ ਦੇਖਦੇ ਸੀ ਵੀ ਕਿੱਧਰ ਨੂੰ ਸਟੇਅਰਿੰਗ ਨੇ ਸੈੱਟ ਕਰਨਾ, ਅਲਾਈਨਮੈਂਟ ਕਰਨੀ ਸੀਗੀ। ਉਹ ਕਰਕੇ ਅਲਾਈਨਮੈਂਟ ਫਿਰ ਬਿਨਾਂ ਕਸਣ ਤੋਂ ਹੀ ਉੱਤੇ ਬਹਿ ਗਿਆ ਵੀ ਮੈਨੂੰ ਛੱਡ ਦਿਓ ਬਸ ਹੁਣ। ਅਤੇ ਬੱਚਿਆਂ ਨੂੰ ਇਸ ਤਰ੍ਹਾਂ ਦੀਆਂ ਚੀਜ਼ਾਂ ਲਿਆ ਕੇ ਦਿਆ ਕਰੋ, ਖੁਸ਼ੀ ਮਿਲਦੀ ਹੈ, ਹੈ ਨਾ। ਅਤੇ ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਕਰ ਦਿਓ ਮਿੱਤਰੋ। ਅਤੇ ਜਿਹੜੇ ਜਿਹੜੇ ਸੱਜਣ ਨੇ ਵੀਡੀਓ ਦੇਖੀ, ਸਾਰਿਆਂ ਦਾ ਧੰਨਵਾਦ। ਸਤਿ ਸ਼੍ਰੀ ਅਕਾਲ।